ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੋਂ ਫਿਰ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਕਵਿਤਾ, Marna Sach Jeena Jhooth। ਸੁਣਾਉਣ ਲੱਗੀ ਹਾਂ ਜੋ ਮੈਂ ਤੁਹਾਨੂੰ ਕਹਾਣੀ, ਤਿੰਨ ਪਾਤਰ ਮੁੱਖ ਉਸਦੇ, ਮਹਾਕਾਲ, ਪੰਡਿਤ ਤੇ ਪੰਡਿਤ ਦਾ ਹਾਣੀ। ਮਿਲਣ ਲਈ ਆਪਣੇ ਦੋਸਤ ਨੂੰ ਸੀ ਪੰਡਿਤ ਤੁਰਿਆ, ਤੁਰਦੇ ਤੁਰਦੇ ਉਸ ਨਾਲ ਰਸਤੇ 'ਚ ਇੱਕ ਸਾਥੀ ਜੁੜਿਆ। ਨਾਮ ਪੁੱਛਿਆ ਜਦ ਉਸਦਾ, ਦੱਸਿਆ ਮਹਾਕਾਲ। ਮਹਾਕਾਲ ਸੀ ਜਿੱਥੇ ਜਾਂਦਾ, ਆ ਜਾਂਦਾ ਭੁਚਾਲ। ਪਹਿਲੇ ਪਿੰਡ ਵਿੱਚ ਪਹੁੰਚਦੇ ਹੀ ਆਈ ਇੱਕ ਖਬਰ, ਪਿੰਡ ਵਿੱਚ ਹੀ ਇੱਕ ਇਨਸਾਨ ਤੇ ਹੋਇਆ ਇੱਕ ਕਹਿਰ। ਅਚਾਨਕ ਉਸਦੀ ਕਿਸਮਤ ਸੀ ਜੋ ਹੋ ਗਈ ਭਾਰੀ, ਮੌਤ ਦਾ ਸੱਦਾ ਆ ਗਿਆ ਤੇ ਸੀ ਉਹਦੀ ਵਾਰੀ। ਦੂਜੇ ਪਿੰਡ ਵਿੱਚ ਜਾਂਦਿਆਂ ਫਿਰ ਆਈ ਤਬਾਹੀ, ਅੱਗ ਵਿੱਚ ਸਾਰਾ ਪਿੰਡ ਜਲ ਗਿਆ, ਕਈਆਂ ਨੂੰ ਮੌਤ ਮਿਲੀ ਅਣਚਾਹੀ। ਹੁਣ ਪੰਡਿਤ ਮਨ ਵਿੱਚ ਸੋਚਣ ਲੱਗਾ, ਕੁਝ ਤੇ ਹੈ ਰਾਜ, ਨਿਯਤੀ ਉੱਥੇ ਹੈ ਪਲਟ ਰਹੀ, ਜਿੱਥੇ ਜਾਂਦਾ ਮਹਾਕਾਲ। ਪੰਡਿਤ ਹਾਲੇ ਚੁੱਪ ਰਿਹਾ ਸੀ ਉਹ ਅਣਜਾਣ, ਕਿ ਪਲ ਵਿੱਚ ਮਿੱਟੀ ਹੋ ਸਕਦਾ ਜੀਵਨ ਦਾ ਕਾਹਦਾ ਮਾਨ। ਅੱਗੇ ਜਾਂਦੇ ਹੋ ਗਿਆ ਸੀ ਵੱਡਾ ਹਨੇਰ। ਪੰਡਿਤ ਆਖਣ ਲੱਗਾ ਮਹਾਕਾਲ ਨੂੰ, ਮਹਾਕਾਲ ਬਾਕੀ ਸਫ਼ਰ ਹੁਣ ਕੱਲ੍ਹ ਸਵੇਰ। ਸਵੇਰ ਹੁੰਦਿਆਂ ਹੀ ਰੌਲਾ ਪੈ ਗਿਆ, ਕਿਸੇ ਨੂੰ ਕੱਟ ਗਿਆ ਸੱਪ। ਇਹ ਸੁਣ ਪੰਡਿਤ ਤੋਂ ਰਹਿਆ ਨਾ ਗਿਆ, ਕਹਿੰਦਾ ਹੁਣ ਤਾਂ ਹੋ ਗਈ ਅੱਤ। ਮੈਨੂੰ ਸੱਚ-ਸੱਚ ਦੱਸ ਦਿਓ ਉਹ ਕੌਣ ਤੁਸੀਂ, ਜਿੱਥੇ ਵੀ ਜਾਂਦੇ ਹੋ ਮਾਰ ਦਿੰਦੇ ਹੋ ਹਰ ਖੁਸ਼ੀ। ਮਹਾਕਾਲ ਬੋਲਿਆ, ਮੈਂ ਹਾਂ ਮੌਤ ਦਾ ਪੈਗਾਮ, ਕਹਿੰਦੇ ਨੇ ਮੈਨੂੰ ਜਮਦੂਤ। ਜੋ ਵੀ ਪਿੱਛੇ ਵਾਪਰਿਆ ਉਹ ਹੈ ਸਭ ਮੇਰਾ ਸਬੂਤ। ਯਮਰਾਜ ਹੈ ਮੈਨੂੰ ਭੇਜਦਾ, ਮੈਂ ਬਸ ਉਹਦਾ ਜਮਦੂਤ। ਲੇਖਾ ਉੱਥੇ ਦੇਣਾ ਪੈਣਾ, ਇੱਥੇ ਕਰੋ ਜੋ ਵੀ ਕਰਤੂਤ। ਹਾਂਜੀ, ਤਾਂ ਕਹਾਣੀ ਇੱਥੇ ਮੁੱਕੀ ਨਹੀਂ, ਅੱਗੇ ਕੀ ਹੁੰਦਾ ਆ ਇਹ ਜਾਣਨ ਲਈ ਦੇਖਿਓ ਪਾਰਟ ਟੂ। ਧੰਨਵਾਦ।